ਮੇਰਾ ਨਾਮ ਪ੍ਰਵੀਨ ਕੌਰ ਹੈ। ਮੈਂ ਸਕੂਲ ਆਫ ਐਮੀਨੈਂਸ ਗੋਇੰਦਵਾਲ ਸਾਹਿਬ ਦੇ ਵਿੱਚ ਬਤੌਰ ਲੈਕਚਰਰ ਕਾਮਰਸ ਵਜੋਂ ਕੰਮ ਕਰ ਰਹੀ ਹਾਂ।
ਕੀ ਕਹਿਣਾ ਚਾਹੋਗੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਸਕੂਲ ਦੀ?
ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਹਦੇ ਬਾਰੇ ਇਹ ਹੈ ਕਿ ਵੀ ਪੰਜਾਬ ਸਿੱਖਿਆ ਕ੍ਰਾਂਤੀ ਜੋ ਸਮਾਰੋਹ ਹੋ ਰਹੀ ਸੀ, ਉਹਦਾ ਉਦਘਾਟਨ ਸਮਾਰੋਹ ਸੀ। ਬੱਚਿਆਂ ਨੇ ਜੋ ਹੈ, ਵਿਦਿਆਰਥੀਆਂ ਨੇ ਵਿਦਿਆਰਥੀਆਂ ਵਾਸਤੇ ਹੀ ਸਟਾਲ ਲਗਾਏ ਸੀ। ਬਿਜ਼ਨਸ ਬਲਾਸਟਰ ਪ੍ਰੋਗਰਾਮ ਜੋ ਸਾਡੇ ਸਕੂਲ ਦੇ ਵਿੱਚ ਚੱਲ ਰਿਹਾ ਸੀ, ਜੋ ਪਿਛਲੇ 2 ਸਾਲਾਂ ਤੋਂ ਚੱਲ ਰਿਹਾ ਹੈ, ਉਹਦੇ ਅਧੀਨ ਬੱਚਿਆਂ ਨੇ ਜਿਹੜਾ ਹੈ ਇਹਦੇ ਵਿੱਚ ਪਾਰਟੀਸਪੇਟ ਕੀਤਾ ਸੀ। ਔਰ ਜਿਹੜੇ ਸਨੈਕਸ ਤਿਆਰ ਕੀਤੇ ਗਏ ਸੀ, ਉਹਦੇ ਵਾਸਤੇ ਅਲੱਗ ਤੋਂ ਹਲਵਾਈ ਲਗਾਇਆ ਗਿਆ ਸੀ। ਬੱਚਿਆਂ ਨੇ ਤਕਨੀਕ ਵੀ ਸਿੱਖੀ ਉਹਨਾਂ ਕੋਲ ਕਿਵੇਂ ਕੰਮ ਕੀਤਾ ਜਾਂਦਾ ਆ। ਔਰ ਬੱਚਿਆਂ ਨੇ ਸਿਰਫ ਜਿਹੜੇ ਦੂਸਰੇ ਵਿਦਿਆਰਥੀ ਸੀ, ਸਿਰਫ ਉਹਨਾਂ ਲਈ ਜਿਹੜਾ ਹੈ ਸਨੈਕਸ ਤਿਆਰ ਕਰਕੇ ਉਹ ਅੰਦਰੋਂ ਬਾਹਰ ਲੈ ਕੇ ਜਾ ਰਹੇ ਸੀ, ਮਿਡ ਡੇ ਮੀਲ ਹਾਲ ਦੇ ਵਿੱਚ ਵਰਤਾਇਆ ਜਾਣਾ ਸੀ। ਇਸੇ ਦੌਰਾਨ ਉਹਨਾਂ ਦੀ ਜਿਹੜੀ ਆ ਉਹ ਗਲਤ ਤਰੀਕੇ ਨਾਲ ਵੀਡੀਓ ਜਿਹੜੀ ਆ ਉਹ ਬਣਾਈ ਗਈ। ਬੱਚਿਆਂ ਦੀ ਇਜਾਜ਼ਤ ਤੋਂ ਬਿਨਾਂ ਇਹ ਵੀਡੀਓ ਬਣਾਈ ਗਈ ਔਰ ਗਲਤ ਤਰੀਕੇ ਨਾਲ ਪੇਸ਼ ਕੀਤੀ ਗਈ ਹੈ। ਔਰ ਇਹ ਜੋ ਹੈ, ਜੋ ਉਹਨਾਂ ਨੇ ਸਿਰਫ ਬਿਜ਼ਨਸ ਬਲਾਸਟਰ ਦੇ ਅਧੀਨ ਇਹ ਸਾਰਾ ਕੰਮ ਕੀਤਾ ਸੀ। ਔਰ ਇਹ ਜਿਹੜਾ ਹੈਗਾ ਆ, ਜੋ ਵੀ ਵੀਡੀਓ ਬਣਾਈ ਗਈ ਹੈ, ਇਹ ਬਿਲਕੁਲ ਨਿੰਦਣਯੋਗ ਹੈ ਕਿ ਬੱਚਿਆਂ ਨੂੰ ਵੇਟਰ ਦਾ ਜਿਹੜਾ ਦਰਜਾ ਦਿੱਤਾ ਗਿਆ ਉਹਨਾਂ ਨੂੰ, ਜਿਹੜਾ ਆ ਉਹ ਅਸੀਂ ਸਾਰੇ ਉਸ ਚੀਜ਼ ਦੀ ਆਲੋਚਨਾ ਕਰਦੇ ਹਾਂ ਕਿ ਬੱਚੇ ਜਿਹੜਾ ਇੱਥੇ ਸਿੱਖਣ ਵਾਸਤੇ ਆਏ ਸੀ, ਜੋ ਉਹਨਾਂ ਨੇ ਸਕਿੱਲ ਜਿਹੜੀ ਉਹਨਾਂ ਨੂੰ ਸਿਖਾਈ ਜਾਂਦੀ ਸੀ, ਉਹਦੇ ਵਿੱਚ ਪ੍ਰੋਪਰ ਪਾਰਟੀਸਪੇਟ ਕਰ ਰਹੇ ਸੀ। ਜੋ ਆਏ ਬਾਹਰੋਂ ਮਹਿਮਾਨ ਆਏ ਸੀ, ਉਹਨਾਂ ਵਾਸਤੇ ਅਲੱਗ ਤੋਂ ਵੇਟਰ ਦਾ ਇੰਤਜ਼ਾਮ ਕੀਤਾ ਗਿਆ ਸੀ, ਪੇਡ ਵੇਟਰ ਸੀ ਔਰ ਮਿਡ ਡੇ ਮੀਲ ਵਰਕਰ ਔਰ ਵੇਟਰ ਨੇ ਮਿਲ ਕੇ ਜਿਹੜਾ ਆ ਇਹਦਾ ਕੰਮ ਕੀਤਾ ਸੀ। ਬੱਚਿਆਂ ਨੇ ਜਿਹੜੇ ਮਹਿਮਾਨ ਆਏ ਸੀ, ਉਹਨਾਂ ਵਾਸਤੇ ਕੋਈ ਵੀ ਸਨੈਕਸ ਉਹ ਨਹੀਂ ਲੈ ਕੇ ਗਏ ਸੀ। ਸਿਰਫ ਜਿਹੜੇ ਉਹਨਾਂ ਨੇ ਆਪਣੇ ਜੋ ਇੱਥੋਂ ਦੇ ਵਿਦਿਆਰਥੀ ਸੀ, ਉਹਨਾਂ ਲਈ ਸਟਾਲ ਲਗਾਏ ਸੀ ਔਰ ਉਹਨਾਂ ਨੂੰ ਹੀ ਉਹ ਵਰਤਾ ਰਹੇ ਸੀ। ਬਾਹਰੋਂ ਕਿਸੇ ਵੀ ਜੋ ਵੀ ਮਹਿਮਾਨ ਆਏ ਸੀ, ਉਹਨਾਂ ਵਾਸਤੇ ਉਹਨਾਂ ਨੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ।
ਪਰ ਜਿਹੜੀ ਹੁਣ ਇਹ ਵੀਡੀਓ ਹੈ, ਪੂਰੇ ਆਲ ਓਵਰ ਵਰਲਡ 'ਚ ਸਾਰੀ ਵਾਇਰਲ ਹੋ ਚੁੱਕੀ ਹੈ।
ਹਾਂਜੀ। ਹਾਂਜੀ।
ਕੀ ਲੱਗਦਾ ਵੀ ਕਿਸ ਬੰਦੇ ਨੇ ਵੀਡੀਓ ਬਣਾਈ ਹੈ, ਉਹਦਾ ਕੀ ਮੰਤਵ ਕੀ ਸੀ ਉਹਦਾ?
ਇਹ ਕੋਈ ਸਾਜ਼ਿਸ਼ ਜਿਹੜੀ ਕੀਤੀ ਗਈ ਹੈ, ਜੋ ਕੋਈ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਸਿਰਫ ਸਕੂਲ ਨੂੰ ਇੱਕ ਤਰੀਕੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਵਿਦਿਆਰਥੀਆਂ ਨੂੰ ਇਹਨਾਂ ਦੇ ਇਸ ਚੀਜ਼ ਦੇ ਵਿੱਚ ਲਿਆਉਣ ਦੀ ਕੋਈ ਵੀ ਨਹੀਂ ਲਿਆਉਣਾ ਚਾਹੀਦਾ ਸੀ। ਬੱਚੇ ਸੀ, ਬੱਚੇ ਕੰਮ ਕਰ ਰਹੇ ਸੀ ਔਰ ਉਹ ਵੀ ਸਿਰਫ ਜੋ ਪ੍ਰੋਗਰਾਮ ਸੀ, ਜੋ ਸਾਡੇ ਸਕੀਮ ਚੱਲ ਰਹੀ ਸੀ, ਉਹਦੇ ਅੰਦਰ ਉਹ ਕੰਮ ਕਰ ਰਹੇ ਸੀ। ਤੋ ਇਸ ਕਰਕੇ ਬੱਚਿਆਂ ਦੀ ਜਿਹੜੀ ਵੀਡੀਓ ਬਣਾਉਣਾ ਬਿਲਕੁਲ ਜਿਹੜੀ ਹੈ ਗਲਤ ਗੱਲ ਹੈ ਔਰ ਗਲਤ ਤਰੀਕੇ ਨਾਲ ਇਹਨੂੰ ਪੇਸ਼ ਕੀਤਾ ਗਿਆ ਹੈ। ਜੋ ਵੀ ਇਹ ਹੋ ਸਕਦਾ ਹੈ ਕਿ ਇਹ ਕਿਸੇ ਸਾਜ਼ਿਸ਼ ਦੇ ਤਹਿਤ ਹੀ ਇਹ ਕੀਤਾ ਗਿਆ ਹੈ, ਸਕੂਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹੁਣ ਕੀ ਤੁਸੀਂ ਮੰਗ ਕਰਦੇ, ਕੀ ਹੋਣਾ ਚਾਹੀਦਾ? ਜਿਸ ਤਰ੍ਹਾਂ ਵੀਡੀਓ ਤੋਂ ਬਾਅਦ ਇੱਥੋਂ ਦੇ ਸਥਾਨਕ ਜਿਹੜੇ ਪ੍ਰਿੰਸੀਪਲ ਆ, ਉਹਨਾਂ ਨੂੰ ਮੁਅੱਤਲ ਕਰਤਾ ਗਿਆ ਵਾ ਇੱਥੋਂ ਦੇ ਸਿੱਖਿਆ ਮੰਤਰੀ ਵੱਲੋਂ।
ਹਾਂਜੀ। ਹਾਂਜੀ, ਜੋ ਇਹ ਦੋਸ਼ ਲਗਾਇਆ ਗਿਆ ਹੈ, ਇਹ ਬਿਲਕੁਲ ਹੀ ਬੇਬੁਨਿਆਦ ਹੈ ਕਿ ਵੀ ਇਹਨਾਂ ਨੇ ਜਿਹੜਾ ਆ, ਬੱਚੇ ਜਿਹੜੇ ਸੀ ਉਹ ਆਪਣੀ ਮਰਜ਼ੀ ਦੇ ਨਾਲ ਇਹ ਕੰਮ ਕਰਦੇ ਪਏ ਸੀ। ਉਹਨਾਂ ਨੇ ਜਿਹੜੇ ਪ੍ਰੋਪਰ ਉਹ ਰਜਿਸਟਰਡ ਸੀ, ਉਸ ਅਧੀਨ ਇਹਨਾਂ ਨੇ ਕੰਮ ਕੀਤਾ ਆ। ਤਾਂ ਇਸ ਕਰਕੇ ਜਿਹੜਾ ਜੋ ਵੀ ਉਹਨਾਂ ਅਗੇਂਸਟ ਐਕਸ਼ਨ ਲਿਆ ਗਿਆ ਆ, ਉਹਨਾਂ ਨੂੰ ਬਹਾਲ ਕਰਨਾ ਚਾਹੀਦਾ ਹੈ ਔਰ ਇਹ ਚੀਜ਼ ਤੇ ਜਾਂਚ ਹੋਣੀ ਚਾਹੀਦੀ ਹੈ ਕਿ ਵੀ ਇਹ ਜਿਹੜੀ ਹੈ ਦੁਬਾਰਾ ਉਹਨਾਂ ਨੂੰ ਜਿਹੜਾ ਆ ਸਕੂਲ ਦੇ ਵਿੱਚ ਲਿਆਂਦਾ ਜਾਵੇ, ਇਹ ਸਾਡੀ ਬੇਨਤੀ ਹੈ।
ਮੇਰਾ ਨਾਮ ਆਕਾਸ਼ਦੀਪ ਸਿੰਘ।
ਕਿੰਨਵੀਂ ਕਲਾਸ ਦੇ ਵਿਦਿਆਰਥੀ?
12th commerce ਦੇ।
ਜਿਹੜੀ ਵੀਡੀਓ ਇੱਕ ਵਾਇਰਲ ਹੋਈ ਹੈ, ਹਾਂਜੀ, ਤੁਸੀਂ ਵੀ ਸੇਵਾ ਕਰਦੇ ਨਜ਼ਰ ਆਏ।
ਹਾਂਜੀ, ਹਾਂਜੀ।
ਕੀ ਸਾਰੀ ਗੱਲਬਾਤ ਹੈਗੀ?
ਗੱਲਬਾਤ ਇਹ ਆ ਕਿ ਸਰਕਾਰ ਵੱਲੋਂ ਬਿਜ਼ਨਸ ਬਲਾਸਟਰ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਗਿਆ, ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ। ਉਹਦੇ ਵਿੱਚ ਸਾਨੂੰ ਜਿਹੜੀਆਂ ਵਾ ਸਕਿੱਲਸ ਜਿਹੜੀਆਂ ਸਿੱਖਣ ਵਾਸਤੇ ਕਿਹਾ ਗਿਆ, ਸਰਕਾਰ ਵੱਲੋਂ ਹੀ ਜਿਹੜੇ ਆਰਡਰ ਆਏ ਉੱਤੋਂ, ਉਹਦੇ ਤਹਿਤ ਦੋ ਸਕੂਲ ਵਿੱਚ ਪ੍ਰੋਗਰਾਮ ਹੋਇਆ। ਅਸੀਂ ਹਲਵਾਈਆਂ ਨਾਲ ਹੈਲਪ ਕੀਤੀ, ਉਹਨਾਂ ਨੇ ਸਾਡੀ ਹੈਲਪ ਕੀਤੀ ਤੇ ਉਹਨਾਂ ਤੋਂ ਅਸੀਂ ਪਕੌੜੇ ਵਗੈਰਾ ਬਣਾਉਣੇ ਸਿੱਖੇ। ਤੇ ਅਸੀਂ ਕਿਉਂਕਿ ਇਹਦੇ ਬਾਅਦ 'ਚ ਸਰਕਾਰ ਵੱਲੋਂ ਆਰਡਰ ਆਉਂਦਾ ਕਿ ਸਟਾਲ ਲਗਾਏ ਜਾਣ। ਸਟਾਲ ਲਗਾਏ ਜਾਂਦੇ, ਉਦੋਂ ਬੱਚਿਆਂ ਨੂੰ ਹੀ ਸਰਵ ਕੀਤਾ ਜਾਂਦਾ। ਅਸੀਂ ਬੱਚਿਆਂ ਨੂੰ ਸਰਵ ਕਰਨ ਜਾ ਰਹੇ ਸੀ, ਇਹ ਵੇਖਣ ਲਈ ਕਿ ਕੱਲ੍ਹ ਨੂੰ ਅਸੀਂ ਜੇ ਸਟਾਲ ਲਵਾਉਂਦੇ ਹਾਂ, ਸਾਡਾ ਕਿੰਨਾ ਖਰਚਾ ਜਾਂ ਕਿੰਨੀ ਸਾਨੂੰ ਕੁਆਂਟਿਟੀ, ਕਿੰਨਾ ਕੁ ਬੱਚਿਆਂ ਦਾ ਇੰਟਰਸਟ ਆ ਸਟਾਲਸ ਵਿੱਚ, ਪਕੌੜਿਆਂ ਵਿੱਚ।
ਉਹ ਕਲਾਸ ਦਾ ਹਿੱਸਾ ਹੀ ਯਾਨੀ ਕਿ ਕਹਿ ਸਕਦੇ।
ਹਾਂਜੀ, ਹਾਂਜੀ, ਸਕੂਲ ਵੱਲੋਂ ਪ੍ਰੋਗਰਾਮ ਦਾ ਗਵਰਨਮੈਂਟ ਵੱਲੋਂ ਚਲਾਇਆ ਗਿਆ।
ਪਰ ਜਿਹੜੀ ਹੁਣ ਵੀਡੀਓ ਇੱਕ ਜਿਹੜੀ ਵਾਇਰਲ ਹੋ ਗਈ ਆ, ਉਹਦੇ ਵਿੱਚ ਕਈ ਥੱਲੇ ਕਮੈਂਟ ਸਹੀ ਆ ਰਹੇ, ਕਈ ਗਲਤ ਆ ਰਹੇ ਆ, ਉਹਨਾਂ ਕੀ ਲੱਗਦਾ ਤੁਹਾਨੂੰ?
ਉਹਨਾਂ ਇਹ ਲੱਗਦਾ ਕਿ ਜਿਹੜੀ ਮਿਸ ਇਨਫੋਰਮੇਸ਼ਨ ਚਲਾਈ ਗਈ, ਅਸੀਂ ਦੋ ਵਿੱਚ ਵੀਡੀਓ ਵਿੱਚ ਬੋਲਿਆ, ਉਹ ਵੀਡੀਓ ਕੱਟ ਕਰ ਦਿੱਤੀ ਗਈ। ਸਾਡੀ ਪਰਮਿਸ਼ਨ ਤੋਂ ਬਗੈਰ, ਸਾਨੂੰ ਪੁੱਛੇ ਬਗੈਰ, ਸਾਡੇ ਬਿਆਨ ਵੀ ਨਹੀਂ ਲਏ ਗਏ ਤੇ ਉਹ ਰਿਪੋਰਟਸ ਤੇ ਨਿਊਜ਼ ਉੱਤੇ ਚਲਾ ਦਿੱਤਾ ਗਿਆ ਕਿ ਬੱਚਿਆਂ ਤੋਂ ਜ਼ਬਰਦਸਤੀ ਕੰਮ ਕਰਵਾਇਆ ਗਿਆ। ਇੱਕ ਤਰਫਾ ਗੱਲ ਨਾਲ ਜਿਹੜਾ ਇਹਨਾਂ ਕੰਮ ਖਰਾਬ ਕੀਤਾ।
ਤੁਹਾਡਾ ਨਾਮ ਜੀ?
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਤੇ ਜਿਹੜੀ ਤੁਹਾਡੇ ਬੇਟੇ ਜਿਹੜੇ ਸਕੂਲ ਵਿੱਚ ਇੱਕ ਫੰਕਸ਼ਨ ਸੀ, ਜਿਹਦੇ ਕੰਮ ਕਰਦੇ ਪਏ, ਉਹ ਵੀਡੀਓ ਇੱਕ ਵਾਇਰਲ ਹੋਈ ਆ।
ਹਾਂਜੀ।
ਕਿਵੇਂ ਦੇਖਦੇ ਹੋ ਚੀਜ਼ ਨੂੰ?
ਉਹ ਬਹੁਤ ਗਲਤ ਹੈ ਜੀ। ਸਾਡੇ ਬੱਚੇ ਨੇ ਬਿਜ਼ਨਸ ਬਲਾਸਟਰ ਦੇ ਵਿੱਚ ਹਿੱਸਾ ਲਿਆ ਤੇ ਉਹ ਸਕੂਲ ਦੇ ਵਿੱਚ ਕੰਮ ਕਰਦਾ ਪਿਆ ਸੀ ਤੇ ਉਹ ਆਪਣਾ ਮਤਲਬ ਇਹਨਾਂ ਨੇ ਗਲਤ ਕੀਤਾ ਜੀ ਜੋ ਵੀ ਆ, ਤੇ ਇੱਕ ਸਸਪੈਂਡ ਕਰਨਾ ਬਹੁਤ ਗਲਤ ਹੈ। ਅਸੀਂ ਬੱਚੇ ਦੇ ਭਵਿੱਖ ਵਾਸਤੇ ਅਸੀਂ ਮਤਲਬ ਖੜ੍ਹੇ ਹਾਂ ਤੇ ਬਹੁਤ ਗਲਤ ਕੀਤਾ ਉਹ ਤਾਂ ਮੈਡਮ।
ਤੁਹਾਨੂੰ ਤੇ ਕੋਈ ਗਿਲਾ ਸ਼ਿਕਵਾ ਦਾ ਕੋਈ ਇਹੋ ਜਿਹੀ ਗੱਲਬਾਤ?
ਨਹੀਂ ਸਰ, ਸਾਨੂੰ ਕੋਈ ਇਹਦੇ ਵਿੱਚ ਗਿਲਾ ਨਹੀਂ ਹੈ। ਬੱਚੇ ਦੀ ਜ਼ਿੰਦਗੀ ਵਾਸਤੇ ਅਸੀਂ ਇੱਥੇ ਭੇਜਿਆ ਹੈ।
ਹੁਣ ਕੀ ਹੋਣਾ ਚਾਹੀਦਾ? ਜਿਹੜੇ ਪ੍ਰਿੰਸੀਪਲ ਨੂੰ ਮੁਅੱਤਲ ਕੀਤਾ, ਬਹਾਲੀ ਹੋਣੀ ਚਾਹੀਦੀ ਇਹਨਾਂ ਦੀ?
ਹੋਣੀ ਚਾਹੀਦੀ ਹੈ ਜੀ, ਜ਼ਰੂਰ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ ਜੀ, ਜਿਹੜੀ ਇੱਕ ਬੀਤੇ ਦਿਨੀਂ ਵੀਡੀਓ ਵਾਇਰਲ ਹੋਈ ਹੈ ਛੋਟੇ ਛੋਟੇ ਬੱਚਿਆਂ ਦੇ ਵਿੱਚ, ਕਿਤੇ ਦੱਸਿਆ ਵੀ ਇਹ ਵੇਟਰਾਂ ਵਾਂਗ ਕੰਮ ਕਰਦੇ ਪਏ ਕੀ ਲੱਗਦਾ ਤੁਹਾਨੂੰ ਇਸ ਨਾਲ ਸਕੂਲ ਦੇ ਅਕਸ ਨੂੰ ਜਾਂ ਬੱਚਿਆਂ ਦੀ ਜ਼ਿੰਦਗੀ ਨਾਲ ਕਿੰਨਾ ਕੁ ਫਰਕ ਪੈ
ਜੀ, ਬਿਲਕੁਲ ਜੀ। ਇਹ ਬਹੁਤ ਮਾੜਾ ਪ੍ਰਭਾਵ ਪਿਆ ਜੀ। ਇੱਕ ਤਾਂ ਸਾਡੇ ਪਿੰਡ ਤੇ ਬੱਚਿਆਂ ਦੇ ਅਕਸ ਦੇ ਉੱਪਰ ਬਹੁਤ ਮਾੜਾ ਪ੍ਰਭਾਵ ਪਿਆ ਜੀ। ਅਸਲ ਦੇ ਵਿੱਚ ਸਰਕਾਰ ਵੱਲੋਂ ਹੀ ਬਿਜ਼ਨਸ ਬਲਾਸਟਰ ਪ੍ਰੋਗਰਾਮ ਚਲਾਇਆ ਗਿਆ ਸੀਗਾ, ਉਹਦੇ ਤਹਿਤ ਹੀ ਬੱਚਿਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸੀਗੀਆਂ ਕਿ ਉਹ ਆਪ ਹੀ ਜਿਹੜੇ ਆ ਉਹ ਸਰਵ ਕਰਨਗੇ। ਬੱਚੇ ਹੀ ਸਿਰਫ ਸਟਾਲ ਤੱਕ ਲੈ ਕੇ ਜਾ ਰਹੇ ਸੀਗੇ, ਬੱਚੇ ਹੀ ਬਣਾ ਰਹੇ ਸੀਗੇ ਐਂਡ ਬੱਚਿਆਂ ਨੂੰ ਹੀ ਸਰਵ ਕਰਨਾ ਸੀਗਾ ਉਹਨਾਂ ਨੇ। ਬਟ ਉਸ ਚੀਜ਼ ਨੂੰ ਬੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਸੋ ਬੱਚਿਆਂ ਨੂੰ ਵੇਟਰ ਸ਼ਬਦ ਕਹਿ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਬੇਇੱਜ਼ਤ ਕੀਤਾ ਗਿਆ ਜੀ।
ਪਰ ਜਿਸ ਤਰ੍ਹਾਂ ਆਪਣੇ ਹਰਜੋਤ ਸਿੰਘ ਬੈਂਸ ਜਿਹੜੇ ਕਿ ਸਿੱਖਿਆ ਮੰਤਰੀ ਆ ਜੀ, ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ, ਕੀ ਲੱਗਦਾ ਇਹ ਫੈਸਲਾ ਗਲਤ ਹੀ ਜਿਹੜਾ
ਨਹੀਂ, ਇਹ ਫੈਸਲਾ ਜੀ ਬਹੁਤ ਜ਼ਿਆਦਾ ਗਲਤ ਆ। ਬਿਨਾਂ ਜਾਂਚ ਪੜਤਾਲ ਦੇ ਇੰਨੀ ਜਲਦੀ ਫੈਸਲਾ ਲੈਣਾ ਇੱਕ ਬਹੁਤ ਮਾੜੀ ਗੱਲ ਆ ਜੀ।
ਕੀ ਹੋਣਾ ਚਾਹੀਦਾ ਹੈ?
ਇਹ ਨੋਟਿਸ ਜਿਹੜਾ ਵਾਪਸ ਲੈਣਾ ਚਾਹੀਦਾ, ਉਹਨਾਂ ਨੂੰ ਪ੍ਰੋਪਰ ਜਾਂਚ ਕਰਨੀ ਚਾਹੀਦੀ ਹੈ, ਸਕੂਲ 'ਚ ਆ ਕੇ ਖੁਦ ਉਹਨਾਂ ਨੂੰ ਦੇਖਣਾ ਚਾਹੀਦਾ ਸੀਗਾ। ਸਿਰਫ ਇੱਕ ਪੱਖ ਹੀ ਲਿਆ ਗਿਆ, ਇੱਕ ਛੋਟੀ ਜਿਹੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਕੇ ਜਿਹੜਾ ਵਾ ਉਹ ਐਕਸ਼ਨ ਲਿਆ ਗਿਆ। ਸੋ ਇਹ ਸਰਾਸਰ ਬਹੁਤ ਗਲਤ ਗੱਲ ਆ ਜੀ।
ਤੁਸੀਂ ਵੀ ਇਸ ਸਕੂਲ ਦੇ ਵਿਦਿਆਰਥੀ ਰਹੇ ਹੋ?
ਮੈਂ 2011-12 ਵਿੱਚ ਪਲੱਸ 1 ਪਲੱਸ 2 ਇੱਥੇ ਸੁਪਰ ਮੈਡੀਕਲ ਨਾਲ ਕੀਤੀ ਹੈ ਜੀ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਹੈ BSc non medical. BEd ਕਰਨ ਤੋਂ ਬਾਅਦ ਪੀਐਸਟੈਟ ਕੁਆਲੀਫਾਈ ਕਰਕੇ ਮੈਂ as a parents teacher association ਦੇ ਅੰਡਰ ਇਸ ਸਕੂਲ ਦੇ ਵਿੱਚ 1 ਸਾਲ ਜਿਹੜੀ ਆ ਉਹ ਸੇਵਾ ਕੀਤੀ ਹੈ ਜੀ।
ਪਰ ਕੀ ਲੱਗਦਾ ਵਾ?
ਉਸ ਸਕੂਲ ਨੂੰ ਉਸ ਸਮੇਂ ਤੋਂ, ਜਿਸ ਸਮੇਂ ਤੇ ਮੈਂ ਪੜ੍ਹਦਾ ਰਿਹਾ, ਉਸ ਤੋਂ ਲੈ ਕੇ ਅਜੇ ਤੱਕ ਬਹੁਤ ਜ਼ਿਆਦਾ ਸੁਧਾਰ ਹੋਇਆ। ਤੁਸੀਂ ਦੇਖ ਹੀ ਸਕਦੇ ਹੋ, ਸਕੂਲ ਨੂੰ ਗ੍ਰੀਨ ਸਕੂਲ ਦਾ ਅਵਾਰਡ ਵੀ ਮਿਲਿਆ 22-23 ਦੇ ਵਿੱਚ, ਸਕੂਲ ਆਫ ਐਮੀਨੈਂਸ ਦੇ ਅੰਡਰ ਜਿਹੜਾ ਵਾ ਗ੍ਰੀਨ ਸਕੂਲ ਦਾ ਅਵਾਰਡ ਵੀ ਮਿਲਿਆ ਵਾ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਬੱਚਿਆਂ ਨੂੰ ਹੋਈਆਂ ਵਾ। ਜਦੋਂ ਮੈਂ ਖੁਦ ਇੱਥੇ ਟੀਚ ਕਰਦਾ ਰਿਹਾ, ਉਦੋਂ ਅਸੀਂ ਵੀ ਸਾਇੰਸ ਫੇਅਰ ਐਗਜ਼ੀਬਿਸ਼ਨ ਦੇ ਵਿੱਚ ਬੱਚੇ ਲੈ ਕੇ ਜਾਂਦੇ ਰਹੇ ਹਾਂ ਜੀ। ਇਸ ਸਕੂਲ ਦੇ ਸਟੂਡੈਂਟ ਜਿਹੜੇ ਆ ਉਹ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ ਜਿਹੜੇ ਆ ਹਰੇਕ ਲੈਵਲ ਦੇ ਉੱਪਰ ਫਸਟ ਪੋਜੀਸ਼ਨਾਂ ਜਿਹੜੀਆਂ ਉਹਨਾਂ ਨੇ ਹਾਸਲ ਕੀਤੀਆਂ ਜੀ।
ਪਰ ਜਿਹੜਾ ਹੁਣ ਫੈਸਲਾ ਲਿਆ ਗਿਆ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ ਗੁਰਪ੍ਰਤਾਪ ਜੀ ਨੂੰ।
ਸੋ ਅਸੀਂ ਸਾਰੇ ਪਿੰਡ ਪੱਧਰ ਤੇ ਹੋਣ ਦੇ ਨਾਤੇ ਜਿਹੜਾ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਇਹ ਫੈਸਲਾ ਜਿਹੜਾ ਵਾ ਜਲਦ ਤੋਂ ਜਲਦ ਵਾਪਸ ਲੈਣਾ ਚਾਹੀਦਾ, ਉਹਨਾਂ ਨੂੰ ਮੁੜ ਬਹਾਲ ਕਰਨਾ ਚਾਹੀਦਾ।
ਸਕੂਲ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਤੋਂ ਬਾਅਦ ਇੱਥੋਂ ਦੇ ਪ੍ਰਿੰਸੀਪਲ ਨੂੰ ਮੁਅੱਤਲ ਕਰਤਾ ਗਿਆ ਵਾ। ਤੁਸੀਂ ਸਕੂਲ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਮੈਂ ਹਰਜੀਤ ਸਿੰਘ, ਮੈਂਬਰ ਪੰਚਾਇਤ, ਗ੍ਰਾਮ ਪੰਚਾਇਤ ਗੋਇੰਦਵਾਲ ਸਾਹਿਬ। ਪਿਛਲੇ ਦਿਨੀਂ ਇੱਕ ਸਿੱਖਿਆ ਕ੍ਰਾਂਤੀ ਤਹਿਤ ਜੋ ਗੌਰਮੈਂਟ ਦਾ ਪ੍ਰੋਗਰਾਮ ਸੀ, ਉਹਦੇ ਵਿੱਚ ਇੱਥੇ ਸਮਾਗਮ ਕੀਤਾ ਗਿਆ। ਉਸ ਸਮਾਗਮ ਦੇ ਵਿੱਚ ਕੁਝ ਪੱਤਰਕਾਰਾਂ ਨੇ ਉਹ ਵੀਡੀਓ ਵਾਇਰਲ ਕੀਤੀ ਬੱਚਿਆਂ ਦੀ। ਮੈਂ ਤਾਂ ਇਹ ਗੱਲ ਕਹਿ ਸਕਦਾ ਕਿ ਬਾਬੇ ਨਾਨਕ ਦਾ ਸੰਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਜਿਹੜਾ ਕੰਮ ਸੱਭਿਆਚਾਰ ਹੈ ਨਾ, ਕੰਮ ਸੱਭਿਆਚਾਰ ਇਹ ਸਾਡੇ ਘਰ ਤੋਂ ਸਟਾਰਟ ਹੁੰਦਾ, ਉਸ ਤੋਂ ਬਾਅਦ ਸਕੂਲ 'ਚ ਆਉਂਦਾ, ਸਕੂਲ ਤੋਂ ਬਾਅਦ ਅਸੀਂ ਜਿਹੜਾ ਕੰਮ ਕਰਦੇ ਉਹਦੇ ਵਿੱਚ ਜਾਂਦਾ। ਅਸੀਂ ਖੁਦ NSS ਦਾ ਕੈਂਪ ਲਾਉਂਦੇ ਰਹੇ ਹਾਂ, ਗਲੀਆਂ ਨਾਲੀਆਂ ਸਾਫ਼ ਕਰਦੇ ਰਹੇ ਹਾਂ। ਅਸੀਂ ਰੂੜੀ ਇਕੱਠੀ ਕਰਕੇ ਗਰਾਊਂਡ ਸਾਰੀ ਸਾਫ਼ ਕਰਕੇ ਉਹਦੇ ਵਿੱਚ ਦੁਬਾਰਾ ਖੇਡਣ ਜਾਂਦੇ ਰਹੇ ਹਾਂ। ਇਹ ਜਿਹੜਾ ਕੰਮ ਸੱਭਿਆਚਾਰ ਹੈ ਨਾ, ਇਹ ਸਿੱਖ ਕੌਮ ਦਾ ਇੱਕ ਅਹਿਮ ਹਿੱਸਾ ਵਾ, ਬੜਾ ਅਟੁੱਟ ਅੰਗ ਆ। ਇਹਨੂੰ ਮਤਲਬ ਕੰਮ ਕਰਦੇ ਬੱਚਿਆਂ ਦੀ ਬਹੁਤ ਵੱਡੀ ਤੋਹੀਨ ਕੀਤੀ ਗਈ ਆ। ਸਾਡੇ ਬੱਚੇ ਬਾਹਰ ਜਾ ਕੇ ਇੰਗਲੈਂਡ 'ਚ, ਕੈਨੇਡਾ 'ਚ, ਅਮਰੀਕਾ 'ਚ ਖੁਦ ਕੰਮ ਕਰਦੇ ਆ, ਉੱਥੇ ਪਤੀ ਪਤਨੀ ਦੋਵੇਂ ਕੰਮ ਕਰਦੇ ਆ। ਕੰਮ ਸੱਭਿਆਚਾਰ ਇੱਕ ਬਹੁਤ ਉੱਤਮ ਕੰਮ ਗਿਣਿਆ ਗਿਆ। ਇਸ ਕਰਕੇ ਮੈਂ ਕਹਿੰਦਾ ਕਿ ਇਹ ਕੰਮ ਨੂੰ, ਕੰਮ ਕਰਨ ਨੂੰ ਨਕਾਰਨਾ, ਬੱਚਿਆਂ ਦਾ ਮੋਰਾਲ ਡਾਊਨ ਕਰਨਾ, ਅਧਿਆਪਕ ਦਾ ਮੋਰਾਲ ਡਾਊਨ ਕਰਨਾ, ਇਹਨਾਂ ਨੇ ਜਿਹੜੇ ਸਰਦਾਰ ਗੁਰਪ੍ਰਤਾਪ ਸਿੰਘ ਪ੍ਰਿੰਸੀਪਲ ਆ, ਇਹਨਾਂ ਤੋਂ ਪਹਿਲਾਂ ਇਹਨਾਂ ਦੇ ਵਾਈਫ ਨੇ ਬਹੁਤ ਚੰਗੇ ਕੰਮ ਕੀਤੇ, ਸਕੂਲ ਨੂੰ ਬੜਾ ਬੁਲੰਦੀਆਂ 'ਤੇ ਲੈ ਕੇ ਗਏ। ਸਕੂਲ ਦੀਆਂ ਬੜੀਆਂ ਵੱਡੀਆਂ ਪ੍ਰਾਪਤੀਆਂ, ਇਹ ਅੱਠ ਪ੍ਰਾਪਤੀਆਂ ਇਹਨਾਂ ਨੇ ਲਿਖ ਕੇ ਦਿੱਤੀਆਂ ਮੈਨੂੰ, ਜੋ ਇਹਨਾਂ ਨੇ ਕੀਤੀਆਂ। ਤੇ ਇਹ ਮੰਦਭਾਗਾ ਜਿਹੜਾ ਇਹਨਾਂ ਨੂੰ ਸਸਪੈਂਡ ਕੀਤਾ, ਬਿਨਾਂ ਇਨਕੁਆਇਰੀ ਦੇ, ਬਿਨਾਂ ਪੀੜਤ ਦਾ ਪੱਖ ਸੁਣਨ ਤੋਂ ਬਗੈਰ ਇੱਕ ਤਰਫਾ ਕਾਰਵਾਈ ਕੀਤੀ ਗਈ ਆ। ਇਹ ਬਹੁਤ ਮੰਦਭਾਗੀ ਆ। ਇਹਨਾਂ ਦਾ ਜਿਹੜਾ ਕਾਰਨ ਦੱਸੋ ਨੋਟਿਸ ਆ, ਉਹਦਾ ਐਜ਼ it is ਵਾਪਸ ਲੈਣਾ ਚਾਹੀਦਾ, ਰੀਇੰਸਟੇਟ ਨਹੀਂ ਕਰਨਾ ਚਾਹੀਦਾ। ਇਹਨਾਂ ਦੇ ਕਾਗਜ਼ ਦੇ ਆਰਡਰ ਆ ਨਾ, ਸਸਪੈਂਸ਼ਨ ਦੇ ਆਰਡਰ ਵਾਪਸ ਲੈਣੇ ਚਾਹੀਦੇ।
ਜੋ ਕੰਮ ਕਰ ਰਹੀ ਹਾਂ ਔਰ ਮੈਂ ਇਸ ਸਕੂਲ ਦੇ ਵਿੱਚ ਬਿਜ਼ਨਸ ਬਲਾਸਟਰ ਪ੍ਰੋਜੈਕਟ ਦੀ ਇੰਚਾਰਜ ਵੀ ਹਾਂ ਔਰ ਜਿਹੜਾ ਆਪਣਾ ਖਡੂਰ ਸਾਹਿਬ ਬਲਾਕ ਜਿਹਦੇ ਅੰਡਰ ਆਪਣਾ ਇਹ ਸਕੂਲ ਪੈ ਰਿਹਾ, ਉਹਦੀ ਮੈਂ ਮਤਲਬ ਇੱਕ ਰਿਸੋਰਸ ਪਰਸਨ ਵਜੋਂ ਵੀ ਡਿਊਟੀ ਦੇ ਰਹੀ ਹਾਂ।
ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਜਿੱਥੇ ਦਿਖਾਇਆ ਗਿਆ ਵੀ ਬੱਚੇ ਜਿਹੜੇ ਵੇਟਰ ਟਾਈਪ ਕੰਮ ਕਰਦੇ ਪਏ ਆ, ਪਕੌੜੇ ਲੈ ਕੇ ਜਾਂਦੇ ਪਏ ਆ, ਉਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਜੋ ਵੀ ਵੀਡੀਓ ਵਾਇਰਲ ਹੋਈ ਹੈ, ਜੋ ਵੀ ਬੱਚਿਆਂ ਨੂੰ ਇੱਕ ਵੇਟਰ ਤੱਕ ਦਾ ਦਰਜਾ ਦਿੱਤਾ ਗਿਆ, ਉਹ ਅਸੀਂ ਜਿਹੜਾ ਹੈਗਾ ਮਤਲਬ ਸਾਡੇ ਕੋਲ ਜਿਹੜੇ ਟਾਈਮ ਟੂ ਟਾਈਮ ਜਿਹੜੇ ਮੈਸੇਜ ਜਾਂ ਇੱਕ ਡਿਪਾਰਟਮੈਂਟ ਵੱਲੋਂ ਲੈਟਰਸ ਆਉਂਦੀਆਂ ਰਹਿੰਦੀਆਂ ਨੇ ਵੀ ਕੋਈ ਵੀ ਸਕੂਲ ਦੇ ਵਿੱਚ ਇਨੈਗੋਰੇਸ਼ਨ ਹੈ ਜਾਂ ਕੋਈ ਵੀ ਐਕਟੀਵਿਟੀ ਹੈ, ਜਿਸ ਤਰ੍ਹਾਂ PTM ਵਗੈਰਾ ਹੋ ਗਿਆ, ਉੱਥੇ ਕੀ ਹੈ ਜਿਹੜੇ ਬਿਜ਼ਨਸ ਬਲਾਸਟਰ ਪ੍ਰੋਜੈਕਟ ਦੇ ਬੱਚੇ ਹੈਗੇ ਉਹਨਾਂ ਤੋਂ ਸਟਾਲਸ ਵਗੈਰਾ ਆਰਗੇਨਾਈਜ਼ ਕਰਾਈਆਂ ਜਾਣ। ਅਸੀਂ ਵੀ ਇਸੇ ਤਰ੍ਹਾਂ ਹੀ ਕੀਤਾ। ਜੋ ਇਨੈਗੋਰੇਸ਼ਨ ਹੋਇਆ, ਜੋ ਸਿੱਖਿਆ ਕ੍ਰਾਂਤੀ ਦਾ ਜੋ ਪ੍ਰੋਗਰਾਮ ਹੋਇਆ, ਉਹਦੇ ਵਿੱਚ ਕੀ ਹੈਗਾ ਅਸੀਂ ਬੱਚਿਆਂ ਨੂੰ ਜਿਹੜੇ ਹੈਗੇ, ਜਿਹੜੇ ਨਵੇਂ ਰਜਿਸਟਰ ਬੱਚੇ ਹੈਗੇ ਆ, ਉਹਨਾਂ ਤੋਂ ਜਿਹੜੇ ਸਟਾਲਸ ਉਹਨਾਂ ਨੇ ਲਗਾਈਆਂ ਤਾਂ ਕਿ ਉਹ ਸਕਿੱਲ ਸਿੱਖ ਸਕਣ, ਕਿਉਂਕਿ ਜਿਹੜਾ ਸਰਕਾਰ ਦਾ ਇਹੀ ਮੋਟਿਵ ਹੈ ਬੱਚਿਆਂ ਨੂੰ ਥਿਓਰੈਟੀਕਲ ਐਜੂਕੇਸ਼ਨ ਦੇ ਨਾਲ ਨਾਲ ਪ੍ਰੈਕਟੀਕਲ ਐਜੂਕੇਸ਼ਨ ਵੀ ਜਿਹੜੀ ਹੈਗੀ ਉਹ ਦਿੱਤੀ ਜਾਵੇ ਤੇ ਥੋੜਾ ਉਹਨਾਂ ਦਾ ਜਿਹੜਾ ਇੱਕ ਸਕਿੱਲ, ਇੱਕ ਬਿਜ਼ਨਸ ਦੀ ਜਿਹੜੀ ਸਕਿੱਲ ਆ ਉਹਨਾਂ 'ਚ ਡਿਵੈਲਪ ਕੀਤੀ ਜਾਵੇ। ਤੇ ਬਟ ਇਹ ਪਿਛਲੇ 2 ਸਾਲਾਂ ਤੋਂ ਸਰਕਾਰ ਦੁਆਰਾ ਪ੍ਰੋਜੈਕਟ ਚਲਾਇਆ ਜਾ ਰਿਹਾ ਸੀ। ਪਿਛਲੇ ਸਾਲ ਵੀ ਜਿਹੜੀਆਂ ਬੱਚਿਆਂ ਨੇ ਸਟਾਲਸ ਔਰ ਜਿਹੜੇ ਬਿਜ਼ਨਸ ਬਲਾਸਟਰ ਦੇ ਮੇਲਾਜ਼ ਹੈਗੇ ਆ ਉਹ ਆਰਗੇਨਾਈਜ਼ ਕਰਾਏ ਸੀ, ਜਿਹਦੇ ਵਿੱਚ ਬੱਚਿਆਂ ਨੇ ਬੜੀਆਂ ਹੀ ਜਿਹੜੀਆਂ ਵੈਰਾਈਟੀ ਆਫ ਫੂਡ ਆਈਟਮਸ ਜਿਹੜੀਆਂ ਹੈਗੀਆਂ ਉਹ ਬਣਾ ਕੇ ਸਰਵ ਕੀਤੀਆਂ ਸੀ। ਔਰ ਜਿਹੜਾ ਇਹ ਵੀਡੀਓ ਦੇ ਵਿੱਚ ਜੋ ਹੈਗਾ ਉਹ I think ਉਹ ਵਿਦਆਊਟ ਐਨੀ ਨੌਲੇਜ ਜੋ ਹੈਗਾ ਉਸ ਚੀਜ਼ ਨੂੰ ਹਾਈਲਾਈਟ ਕੀਤਾ ਗਿਆ। ਉਹ ਬੱਚਿਆਂ ਨੇ ਜੋ ਵੀ ਫੂਡ ਆਈਟਮਸ ਬਣਾਈਆਂ ਉਹ ਸਿਰਫ ਵਿਦਿਆਰਥੀਆਂ ਨੂੰ ਹੀ ਸਰਵ ਕੀਤੀਆਂ ਤਾਂ ਕਿ ਉਹ ਇਸ ਚੀਜ਼ ਨੂੰ, ਜਿਹੜੀ ਸਕਿੱਲ ਨੂੰ ਉਹ ਸਿੱਖ ਸਕਣ। ਤੇ ਜੋ ਸਿੱਖਿਆ ਕ੍ਰਾਂਤੀ ਦੇ ਮੌਕੇ, ਇਸ ਪ੍ਰੋਗਰਾਮ ਦੇ ਮੌਕੇ ਸਾਡੇ ਕੋਲ ਮਹਿਮਾਨ ਆਏ ਆ, ਉਹਨਾਂ ਦੇ ਲਈ ਅਸੀਂ ਸਪੈਸ਼ਲ ਤੋਂ ਅਲੱਗ ਤੋਂ ਹੀ ਅਰੇਂਜਮੈਂਟ ਕੀਤਾ ਗਿਆ ਸੀ। ਉਹਨਾਂ ਦੇ ਲਈ ਵੇਟਰਸ ਜਿਹੜੇ ਹੈਗੇ ਆ ਉਹ ਅਲੱਗ ਤੋਂ ਹੀ ਬੁਲਾਏ ਗਏ ਸੀ।
ਇਹ ਤੇ ਜਿਹੜੇ ਬੱਚੇ ਫਿਰ ਕੰਮ ਕਰਦੇ, ਬੱਚੇ ਫਿਰ ਆਪਣੀ ਮਰਜ਼ੀ ਨਾਲ ਸਾਰਾ ਕੁਝ ਕੰਮ
ਹਾਂਜੀ, ਇਹਦੇ 'ਚ ਬੱਚੇ ਸਰ ਆਪਣੀ ਮਰਜ਼ੀ ਦੇ ਨਾਲ ਹੀ ਕੰਮ ਕਰਦੇ ਹੈਗੇ ਆ। ਤੇ ਇਹਦਾ ਵੀ ਸਰ ਪ੍ਰੋਪਰ ਪ੍ਰੋਸੈਸ ਹੈਗਾ, ਬੱਚਿਆਂ ਨੂੰ ਪ੍ਰੋਪਰ ਰਜਿਸਟਰ ਕੀਤਾ ਜਾਂਦਾ, ਉਹਨਾਂ ਨੂੰ ਕਰਿਕੂਲਮ ਦੇ ਅਕੋਰਡਿੰਗ, ਉਹਨਾਂ ਨੂੰ ਐਂਟਰਪ੍ਰਾਈਜ਼ ਜਾਂ ਬਿਜ਼ਨਸ ਕੀ ਹੈਗਾ ਉਸ ਦੇ ਰਿਗਾਰਡਿੰਗ ਉਹਨਾਂ ਨੂੰ ਗਾਈਡ ਕੀਤਾ ਜਾਂਦਾ, ਕਰਿਕੂਲਮ ਸਿਖਾਇਆ ਜਾਂਦਾ। ਫਿਰ ਉਹ ਚੀਜ਼ਾਂ ਨੂੰ ਪ੍ਰੈਕਟੀਕਲ ਵੇ ਦੇ ਨਾਲ ਉਹ ਸੈਕੰਡ ਈਅਰ ਜਦੋਂ ਮਤਲਬ ਪਲੱਸ 2 ਦੇ ਵਿੱਚ ਹੋ ਜਾਂਦੇ ਆ ਤਾਂ ਉਸ ਟਾਈਮ ਉਹ ਸਟਾਲਸ ਦੇ ਵਿੱਚ ਉਹ ਉਸ ਨੌਲੇਜ ਨੂੰ ਕੀ ਹੈਗਾ ਉਹ ਇੰਪਲੀਮੈਂਟ ਕਰਦੇ ਹੈਗੇ ਆ। ਤੇ ਇਸ ਬੱਚੇ ਆਪਣੀ ਮਰਜ਼ੀ ਦੇ ਨਾਲ ਕੰਮ ਕਰਦੇ ਹੈਗੇ ਆ, ਮਰਜ਼ੀ ਦੇ ਨਾਲ ਹੀ ਜੋ ਐਕਟੀਵਿਟੀਜ਼ ਹੈਗੀਆਂ ਪਰਫਾਰਮ ਕਰਦੇ ਆ। ਇਹ ਕਿਸੇ ਦਬਾਅ ਦੇ ਅੰਡਰ ਇਹ ਚੀਜ਼ਾਂ ਨਹੀਂ ਪੋਸੀਬਲ ਹੋ ਪਾਉਂਦੀਆਂ।
ਪਰ ਜਿਹੜੀ ਹੁਣ ਇਸ ਵੀਡੀਓ ਦੇ ਕਰਕੇ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਜਿਹੜੇ ਆ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵਾ, ਉਹ ਕਿਵੇਂ ਦੇਖਦੇ ਹੋ?
ਜੋ ਉਹਨਾਂ ਤੇ ਦੋਸ਼ ਲੱਗੇ ਆ ਉਹ ਬਿਲਕੁਲ ਬੇਬੁਨਿਆਦ ਨੇ। ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਵੇਟਰ ਤੱਕ ਕਿਹਾ ਗਿਆ, ਉਹ ਬੱਚਿਆਂ ਦੀ ਪਰਸਨੈਲਿਟੀ ਔਰ ਉਹਨਾਂ ਦੀ ਸੈਲਫ ਰਿਸਪੈਕਟ ਦੇ ਉੱਪਰ ਮੈਨੂੰ ਲੱਗਦਾ ਇੱਕ ਧੱਬਾ ਹੀ ਲਗਾਇਆ ਗਿਆ। ਔਰ ਜੋ ਮਤਲਬ ਸਾਡੇ ਜਿਹੜੇ ਹੈਗੇ ਸਕੂਲ ਇੰਚਾਰਜ ਸਰਦਾਰ ਗੁਰਪ੍ਰਤਾਪ ਸਿੰਘ ਜੀ ਨੂੰ ਜੋ ਮੁਅੱਤਲ ਕੀਤਾ ਗਿਆ, ਉਹਨਾਂ ਦੇ ਜਿਹੜੇ ਹੈਗੇ ਉਹ ਬਿਲਕੁਲ ਬੇਬੁਨਿਆਦ ਇਲਜ਼ਾਮ ਲਗਾਏ ਗਏ ਆ। ਉਹਨਾਂ ਨੇ ਤਨੋਂ ਮਨੋਂ ਹੁਣ ਤੱਕ ਇਸ ਸਕੂਲ ਦੀ ਬੜੀ ਸੇਵਾ ਕੀਤੀ ਆ ਤੇ ਅਸੀਂ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਬਾ ਇੱਜ਼ਤ ਇਸ ਦੋਸ਼ ਤੋਂ ਬਰੀ ਕੀਤਾ ਜਾਵੇ।